ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ। ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ
ਚਰਨ ਕਮਲ ਕਾ ਆਸਰਾ, ਜਿਤ ਚਰਨ ਕਮਲ ਕਾ ਆਸਰਾ।
ਚਰਨ ਕਮਲ ਕਾ ਆਸਰਾ, ਜਿਤ ਚਰਨ ਕਮਲ ਕਾ ਆਸਰਾ।
ਚਰਨ ਕਮਲ ਕਾ ਆਸਰਾ, ਜਿਤ ਚਰਨ ਕਮਲ ਕਾ ਆਸਰਾ।
ਚਰਨ ਕਮਲ ਕਾ ਆਸਰਾ, ਜਿਤ ਚਰਨ ਕਮਲ ਕਾ ਆਸਰਾ।
ਤਿਤ ਚਰਨ ਕਮਲ ਸੰਗ ਜੋੜੀਏ ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ। ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਮੇਰਾ ਮਨ ਲੋਚੈ ਬੁਰਿਆਈਆਂ, ਮੇਰਾ ਮਨ ਲੋਚੈ ਬੁਰਿਆਈਆਂ।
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 ਗੁਰ ਸ਼ਬਦ ਜੋ ਮਨ ਹੋਏ ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ। ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਗੁਰਬਾਣੀ ਜਿਨ੍ਹਾਂ ਦੀ ਪਾਕੜੀਐ, ਗੁਰਬਾਣੀ ਜਿਨ੍ਹਾਂ ਦੀ ਪਾਕੜੀਐ।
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 ਧੀਰੇ ਬਾਹੇ ਕਾ ਗੋਪੀਏ ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ। ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਗੁਰੂ ਤੇਗ ਬਹਾਦਰ ਬੋਲਿਆ, ਬਾਬਾ ਹਿੰਦ ਦੀ ਚਾਦਰ ਬੋਲਿਆ।
ਗੁਰੂ ਤੇਗ ਬਹਾਦਰ ਬੋਲਿਆ, ਬਾਬਾ ਹਿੰਦ ਦੀ ਚਾਦਰ
ਹਰ ਪਈਏ ਧਰਮ ਨਾ ਤੋੜੀਏ ਮੇਰਾ ਮਨ
ਲੱਗਿਆ ਰਹੇ
ਲੱਗਿਆ ਰਹੇ ਗੁਰ ਚਰਨਾਂ
ਦੇ ਨਾਲ ਮੇਰਾ ਮਨ ਲੱਗਿਆ ਰਹੇ।
ਲੱਗਿਆ
ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਲੱਗਿਆ ਚਰਨਾਂ ਦੇ ਨਾਲ ਲੱਗਿਆ ਰਹੇ।
ਰਹੇ ਗੁਰ ਮੇਰਾ ਮਨ ਲੱਗਿਆ ਰਹੇ ਗੁਰ
ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ। ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ।
ਦੀਂਹਦਾ ਨੀ ਗਾ।
ਹਰਿ ਓਮ ਤਤ ਸਤ, ਹਰਿ ਓਮ ਤਤ ਸਤ, ਹਰਿ ਓਮ ਤਤ ਸਤ। ਓਮ ਅਖੰਡ ਅਦਵੈਤ ਸਤ ਸਰੂਪ ਪ੍ਰਕਾਸ਼ ਪੁੰਜ ਕੀ ਮਹਿਮਾ ਕਾ ਧਿਆਨ ਧਰ ਗਾਜੋ ਜੀ।
ਸ੍ਰੀ ਗੁਰੂ ਸ੍ਰੀ ਚੰਦਰ ਹਰੀ, ਸ੍ਰੀ ਗੁਰੂ ਸ੍ਰੀ ਚੰਦਰ ਹਰੀ।
ਸਤਿਗੁਰ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਅਵਿਨਾਸ਼ੀ ਮੁਨੀ ਨਿਰਵਾਣ ਦੇਵ ਜੀ ਕੇ ਸ਼੍ਰੀ ਚਰਨੋਂ ਕਮਲੋਂ ਕਾ ਧਿਆਨ ਧਰ ਬੋਲੋ ਸ਼੍ਰੀ ਗੁਰੂ ਸ਼੍ਰੀ ਚੰਦਰ
ਸ੍ਰੀ ਗੁਰੂ ਸ੍ਰੀ ਚੰਦਰ ਹਰੀ, ਸ੍ਰੀ ਗੁਰੂ ਸ੍ਰੀ ਚੰਦਰ ਹਰੀ।
ਉਦਾਸੀਨ ਚਾਰੀਆ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਜੀ ਕੇ ਚਰਨੋਂ ਕਮਲੋਂ ਕਾ ਧਿਆਨ ਧਰ ਗਾਜੋ ਜੀ। ਸ਼੍ਰੀ
ਸ੍ਰੀ ਗੁਰੂ ਸ੍ਰੀ ਚੰਦਰ ਹਰੀ, ਸ੍ਰੀ ਗੁਰੂ ਸ੍ਰੀ ਚੰਦਰ ਹਰੀ।
ਸਿੱਧੇਸ਼ਵਰ ਜੋਗੀ ਰਾਜ ਬਾਬਾ ਬਨਖੰਡੀ ਸਾਹਿਬ ਜੀ ਤੇ ਆਗੀ ਨਿਰਵਾਣ ਦੇਵ ਬਾਬਾ ਪ੍ਰੀਤਮ ਦਾਸ ਜੀ ਪਵਿੱਤਰ ਗੋਲਾ ਸਾਹਿਬ ਜੀ ਵੰਦਨੀਆਂ ਧਵਜਾ ਸਾਹਿਬ ਜੀ ਕੇ ਸ਼੍ਰੀ ਚਰਨੋਂ ਕਮਲੋਂ ਕਾ ਧਿਆਨ ਧਰ ਬੋਲੋ ਸ਼੍ਰੀ ਗੁਰੂ
ਸ੍ਰੀ ਗੁਰੂ ਸ੍ਰੀ ਚੰਦਰ ਹਰੀ, ਸ੍ਰੀ ਗੁਰੂ ਸ੍ਰੀ ਚੰਦਰ ਹਰੀ।
ਚਾਰ ਵੇਦ ਸਠ ਸ਼ਾਸਤਰ ਅਠਾਰਾਂ ਪੁਰਾਣ ਸਤਾਈ ਸਿਮਰਤੀਆਂ ਚੌਂਸਠ ਕਲਾ ਜੰਤਰ ਮੰਤਰ ਗਿਆਨ ਵਿਗਿਆਨ ਜਗਤ ਜਨਨੀ ਜਗਦੰਬਾ ਗੀਤਾ ਰਮਾਇਣ ਸ੍ਰੀ ਚੰਦਰ ਸਿਧਾਂਤ ਸਾਗਰ ਗ੍ਰੰਥ ਕੇ ਪਵਿੱਤਰ ਕਵੇ ਸ਼ੁਕਰ ਗਿਆਨ ਕੇ ਬੋਲੋ ਜੀ।
ਸ੍ਰੀ ਗੁਰੂ ਸ੍ਰੀ ਚੰਦਰ ਹਰੀ, ਸ੍ਰੀ ਗੁਰੂ ਚੰਦਰ ਹਰੀ।
ਚਾਰ ਧੂਣੇ ਸ਼ਿਵ ਸੀਸ ਸ੍ਰੀ ਪੇਖ ਭਗਵਾਨ ਜੀ ਕੇ ਚਰਨੋਂ ਕਮਲੋਂ ਕਾ ਧਿਆਨ ਧਰ ਗਾਜੋ ਜੀ।
ਸ੍ਰੀ ਗੁਰੂ ਸ੍ਰੀ ਚੰਦਰ ਹਰੀ, ਸ੍ਰੀ ਗੁਰੂ ਸ੍ਰੀ ਚੰਦਰ ਹਰੀ।
ਸੂਰਿਆ ਸ਼ਕਤੀ ਬ੍ਰਹਮਾ ਵਿਸ਼ਨੂੰ ਮਹੇਸ਼ ਗੰਗਾ ਜਮਨਾ ਸਰਸਵਤੀ ਤ੍ਰਿਵੇਣੀ ਭੇਣੀ ਮਾਧਵ ਪ੍ਰਯਾਗਰਾਜ ਕਾਂਸੀਪੁਰੀ ਵਿਸ਼ਵਨਾਥ ਮਾਤਾ ਅਨਪੂਰਣਾ ਸਰਬ ਤੀਰਥ ਦੇਵੀ ਦਾ ਦੇਵਤਾਓਂ ਕੇ ਸ੍ਰੀ ਚਰਨੋਂ ਕਮਲੋਂ ਕਾ ਧਿਆਨ ਧਰ ਬੋਲੋ ਸ਼੍ਰੀ ਗੁਰੂ
ਸ੍ਰੀ ਗੁਰੂ ਸ੍ਰੀ ਚੰਦਰ ਹਰੀ, ਸ੍ਰੀ ਗੁਰੂ ਸ੍ਰੀ ਚੰਦਰ ਹਰੀ।
ਚਾਰ ਧਾਮ ਸਮਤ ਮੋਕਸ਼ਪੁਰੀ ਅਠਾਹਠ ਤੀਰਥ ਸਰਬ ਸ਼ਕਤੀ ਪੀਠ ਦਵਾਦਸ਼ ਜੋਤਿਰਲਿੰਗ ਤੇਤੀ ਕੋਟੀ ਦੇਵੀ ਦੇਵਤਾਓਂ ਕੇ ਸ਼੍ਰੀ ਗੁਰੂ ਪਰਮਾਤਮਾ ਦੇਵ ਜੀ ਕੇ ਸ਼੍ਰੀ ਚਰਨੋਂ ਕਮਲੋਂ ਕਾ ਧਿਆਨ ਧਰ। ਬੋਲੋ ਜੀ।
ਸ੍ਰੀ ਗੁਰੂ ਸ੍ਰੀ ਚੰਦਰ ਹਰੇ, ਸ੍ਰੀ ਗੁਰੂ ਸ੍ਰੀ ਚੰਦਰ ਹਰੇ।
ਸ੍ਰੀ ਚੰਦਰ ਜਨਮ ਸਥਾਨ ਤਲਵੰਡੀ ਸਾਹਿਬ ਜੀ, ਸ੍ਰੀ ਚੰਦਰ ਛਾਪਰ, ਸ੍ਰੀ ਚੰਦਰ ਪਾਦੁਕਾ, ਸ੍ਰੀ ਚੰਦਰ ਧਰਮਸ਼ਾਲਾ, ਸ੍ਰੀ ਚੰਦਰ ਚਨਾਰ, ਸ੍ਰੀ ਚੰਦਰ ਧੂਣੀ ਬਣ, ਪੰਚ ਪਰਮੇਸ਼ਵਰ ਕੇ ਪਵਿੱਤਰ ਆਤਮਾਓਂ ਕਾ ਧਿਆਨ ਧਰ। ਬੋਲੋ ਸ਼੍ਰੀ ਗੁਰੂ
ਸ੍ਰੀ ਗੁਰੂ ਸ੍ਰੀ ਚੰਦਰ ਹਰੇ, ਸ੍ਰੀ ਗੁਰੂ ਸ੍ਰੀ ਚੰਦਰ ਹਰੇ।
ਮਹਾਮੰਡਲੇਸ਼ਵਰ ਮੰਡਲੇਸ਼ਵਰ ਸੰਤ ਮਹੰਤ ਵਿਰਕਤ ਬ੍ਰਹਮਹੰਸ ਨਾਗਾ ਨਿਰਵਾਣ ਤਿਆਗੀ ਤਪਸਵੀ ਗਿਆਨੀ ਧਿਆਨੀ ਹਾਟੀ ਵਾਟੀ ਜੋਗੀ ਜਤੀ ਜੀ ਕੇ ਸ਼੍ਰੀ ਚਰਨੋਂ ਕਮਲੋਂ ਕਾ ਧਿਆਨ ਧਰ। ਬੋਲੋ
ਸ੍ਰੀ ਗੁਰੂ ਸ੍ਰੀ ਚੰਦਰ ਹਰੇ, ਸ੍ਰੀ ਗੁਰੂ ਸ੍ਰੀ ਚੰਦਰ ਹਰੇ।
ਬਾਬਾ ਗੁਰਦਿੱਤਾ ਦੀਨ ਦੁਨੀ ਕਾ ਟਿੱਕਾ, ਜੋ ਵਰ ਮੰਗੈ ਸੋਈ ਵਰ ਦਿੱਤਾ। ਬਾਬਾ ਸ੍ਰੀ ਚੰਦ, ਬਾਬਾ ਲਖਮੀ ਚੰਦ, ਬਾਬਾ ਬੁੱਢਾ ਜੀ, ਗੁਰੂ ਨਾਨਕ ਨਿਰਵਾਣ ਪਵਿੱਤਰ ਚਰਨੋਂ ਕਮਲੋਂ ਕਾ ਧਿਆਨ ਧਰ। ਬੋਲਣਾ ਜੀ। ਸ਼੍ਰੀ ਗੁਰੂ ਸ੍ਰੀ ਚੰਦਰ ਹਰੇ, ਸ਼੍ਰੀ ਗੁਰੂ ਸ੍ਰੀ ਚੰਦਰ ਹਰੇ।
ਸ੍ਰੀ ਗੁਰੂ ਸ੍ਰੀ ਚੰਦਰ ਹਰੇ।
ਹੇ ਨਿਮਾਣਿਆਂ ਦੇ ਮਾਣ, ਹੇ ਨਿਤਾਣਿਆਂ ਦੇ ਤਾਣ, ਹੇ ਨਿਓਟਿਆਂ ਦੀ ਓਟ, ਜੋ ਆਪ ਜੀ ਦੇ ਦਰਸ਼ਨ ਕਰੇ ਮਿਟੇ ਪਾਪ ਤੈ ਕੋਟ। ਮਹਾਰਾਜ ਜੀਓ, ਆਪ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਸ਼੍ਰੀਮਾਨ ਇੱਕ ਸੌ ਅੱਠ ਮਹੰਤ ਪੁਰਸ਼ੋਤਮ ਦਾਸ ਜੀ, ਉਹਨਾਂ ਦੀ ਸੋ ਪ੍ਰੇਰਨਾ ਦਾ ਸਦਕਾ ਮਹਾਰਾਜ ਜੀਓ, ਸਾਰਾ ਹੀ ਨਗਰ ਦੀਆਂ ਸੰਗਤਾਂ ਮੈਦੇਵਾਸ ਦੀਆਂ ਇਕੱਤਰ ਹੋ ਕਰਕੇ ਮਹਾਰਾਜ ਜੀਓ, ਬਾਬਾ ਧਰਮਦਾਸ ਜੀ ਦੇ ਸ਼ਰਾਧਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਨਗਰ ਵੱਲੋਂ ਵੱਡਿਆਂ ਤੋਂ ਲੈ ਕਰ ਛੋਟਿਆਂ ਤੋਂ ਲੈ ਕਰਕੇ ਮਹਾਰਾਜ ਜੀ ਉਹ ਡੇਰਾ ਸਾਹਿਬ ਵਿਖੇ ਸੁਬਾਹ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਿਧਾਂਤ ਸਾਗਰ ਅਮਰ ਬਾਣੀ ਜੀ ਦੇ ਸ੍ਰੀ ਅਖੰਡ ਜਾਪ ਆਰੰਭ ਹੋਏ ਹਨ। ਜਿਨ੍ਹਾਂ ਮਨੋ ਕਾਮਨਾਵਾਂ ਨੂੰ ਲੈ ਕੇ, ਭਾਵਨਾਵਾਂ ਨੂੰ ਲੈ ਕੇ ਆਪ ਜੀ ਦੇ ਸੇਵਕਾਂ ਨੇ, ਨਗਰ ਨੇ ਓਟ ਆਸਰੇ ਲਏ ਹਨ, ਸੋ ਸੋ ਮਨੋ ਕਾਮਨਾਵਾਂ ਭਾਵਨਾਵਾਂ ਪੂਰਨ ਕਰਨੀਆਂ ਮਹਾਰਾਜ ਜੀਓ। ਆਪ ਜੀ ਦੀ ਮਹਾਨ ਮਹਾਨ ਬਖਸ਼ਿਸ਼ ਹੋਈ, ਮਹਾਨ ਬਖਸ਼ਿਸ਼ ਦਾ ਸਦਕਾ ਪਹਿਲੇ ਦਿਨ ਦੀ ਸੰਧਿਆ ਕਾਲ ਨੂੰ ਮੁੱਖ ਰੱਖਦਿਆਂ ਹੋਇਆਂ ਆਰਤੀ ਆਰਤਾ ਸਵਈਆਂ ਦੋਹਰੋਂ ਜੀ ਕੀ ਅਰਦਾਸ ਕੀ ਹੋਏ ਪਾਠੋਂ ਕੀ ਅਰਦਾਸ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ ਮਹਾਰਾਜ ਜੀਓ। ਆਪ ਜੀ ਦੀ ਬਾਣੀ ਪੜ੍ਹਦਿਆਂ ਤੋਂ, ਸੇਵਾਦਾਰਾਂ ਕੋਲੋਂ ਸੇਵਾ ਕਰਦਿਆਂ ਤੋਂ, ਆਰਤੀ ਆਰਤਾ ਕਰਦਿਆਂ ਤੋਂ, ਅਰਦਾਸਾਂ ਬੇਨਤੀਆਂ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਊਣਤਾਈਆਂ ਭੁੱਲਾਂ ਅੱਗੇ ਤੋਂ ਸੁੱਧ ਸਪਸ਼ਟ ਬਾਣੀ ਪੜ੍ਹਨ ਦੇ ਮਹਾਰਾਜ ਜੀ ਸੇਵਾ ਕਰਨ ਦੇ, ਆਰਤੀ ਆਰਤਾ ਕਰਨ ਦੇ ਬਲ ਉਦਮ ਤਾਕਤ ਬਖਸ਼ਣੇ ਮਹਾਰਾਜ, ਨਗਰ ਖੜੇ ਚੜ੍ਹਦੀਆਂ ਕਲਾ ਰੱਖਣੀਆਂ, ਹਰ ਮੈਦਾਨ ਹਰ ਮੈਦਾਨ ਫਤਿਹ ਬਖਸ਼ਣੀ ਮਹਾਰਾਜ ਜੀਓ। ਮਾਲੀ ਮਨੁੱਖੀ ਫਸਲਬਾੜੀ ਮੇ ਜੀ ਜੰਤ ਮੇ ਤੰਦਰੁਸਤੀਆਂ ਬਖਸ਼ਣੀਆਂ। ਇਸੇ ਤਰ੍ਹਾਂ ਜਪ ਜਸ ਜਗ ਸਾਲਾਨਾ ਕਰਨ ਕਰਾਉਣ ਦੇ ਬਲ ਉਦਮ ਤਾਕਤ ਬਖਸ਼ਣੀ ਮਹਾਰਾਜ ਜੀ। ਉਸ ਨਗਰ ਤੇ, ਇਸ ਗ੍ਰਹਿ ਤੇ, ਇਸ ਇਲਾਕੇ ਤੇ ਮਹਾਰਾਜ ਜੀ ਉਹ ਚੜ੍ਹਦੀ ਕਲਾ ਰੱਖਣੀਆਂ, ਪੰਜਾਬ ਦੀ ਚੜ੍ਹਦੀ ਕਲਾ ਰੱਖਣੀ ਮਹਾਰਾਜ ਜੀ। ਉਹ ਮਾੜੀਆਂ ਲਿਆਕਤਾਂ ਤੋਂ, ਮਾੜੀਆਂ ਕਿਆਮਤਾਂ ਤੋਂ, ਮਾੜੇ ਨਸ਼ਿਆਂ ਤੋਂ ਬਚਾ ਕੇ ਰੱਖਣਾ।
ਸਤਿਗੁਰੂ ਜੀਓ, ਆਪ ਜੀ ਦੀ ਮਹਾਨ ਬਖਸ਼ਿਸ਼ ਦਾ ਸਦਕਾ ਦਿਵਸ ਚਾਰ ਪਾਣੀ ਸੁੱਖਾਂ ਨਾਲ ਬਤੀਤ ਹੋਇਆ, ਰਾਤਰੀ ਕਾ ਦਿਹਾੜਾ ਆਇਆ ਹੈ। ਸੇ ਵੀ ਚਾਰ ਪਾਣੀ ਸੁੱਖਾ ਆਨੰਦਾਂ ਸੇ ਬਤੀਤ ਕਰਾਉਣਾ ਮਹਾਰਾਜ। ਇਸ ਵੇਲੇ ਜੋ ਵੀ ਮਾਈ ਭਾਈ ਦੂਰੋਂ ਨੇੜਿਓਂ ਚੱਲ ਕੇ ਹਾਜ਼ਰੀਆਂ ਲਵਾ ਰਹੇ ਹਨ, ਸਭ ਦੀ ਦਰ ਸਭ ਦੀ ਦਰ ਹਾਜ਼ਰੀ ਪ੍ਰਵਾਨ ਕਰਨੀ, ਚੱਲੇ ਹੋਏ ਕਦਮ ਲੇਖੇ ਵਿੱਚ ਲਾਉਣੇ, ਦਰੋਂ ਘਰੋਂ ਗੁਰਸਿੱਖੀ ਨਾਮ ਦਾਨ ਦੀਆਂ ਦਾਤਾਂ ਬਖਸ਼ਣੀਆਂ ਮਹਾਰਾਜ। ਜਿਨ੍ਹਾਂ ਖੰਡਾਂ ਭੰਡਾਰਿਆਂ ਚੋਂ ਖਜ਼ਾਨਿਆਂ ਚੋਂ ਆਪ ਜੀ ਨੂੰ ਦਰਸ਼ਨੀ ਭੇਟ ਆਈ ਹੈ, ਸੋ ਸੁਖ ਡਾਂ ਖਜ਼ਾਨੇ ਭੰਡਾਰੇ ਭਰਪੂਰ ਕਰਨੇ ਮਹਾਰਾਜ ਜੀਓ, ਕਿਰਪਾ ਕਰਨੀ, ਰਹਿਮਤ ਕਰਨੀ ਮਹਾਰਾਜ। ਸਤਿਗੁਰੂ ਆਪ ਜੀ ਨੇ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ, ਸੰਗਤ ਨੂੰ ਮੇਲ ਜੋਲ ਪ੍ਰੇਮ ਪਿਆਰ ਇਤਫਾਕ ਬਖਸ਼ਣਾ ਸਤਿਗੁਰੂ। ਇਸ ਡੇਰੇ ਕੋ ਆਵਾਦਾਨ ਰੱਖਣਾ ਮਹਾਰਾਜ ਜੀਓ, ਸੰਤਾਂ ਨੂੰ ਫਕੀਰੀ ਦਾਨ ਰੱਖਣਾ ਬਖਸ਼ਣਾ ਮਹਾਰਾਜ। ਇਸੇ ਤਰ੍ਹਾਂ ਜਪ ਜਸ ਕਰਨ ਕਰਾਉਣ ਦੇ ਬਲ ਉਦਮ ਤਾਕਤ ਬਖਸ਼ਣੇ ਸਤਿਗੁਰੂ, ਕਿਰਪਾ ਕਰਨੀ, ਰਹਿਮਤ ਕਰਨੀ, ਰਹਿਮਤ ਦਾ ਸਦਕਾ ਬਖਸ਼ਣਾ ਮਹਾਰਾਜ ਜੀਓ। ਆਪ ਜੀ ਦੀ ਮਹਾਨ
ਮਹਾਨ ਬਖਸ਼ਿਸ਼ ਸਤਿਗੁਰੂ ਆਪ ਜੀ ਦੇ ਸਭਾ ਮੰਡਲ ਤੋਂ ਲੈ ਕਰਕੇ ਇਸ ਵੇਲੇ ਤੱਕ ਗੁਰੂ ਦਰਸ਼ਨ ਕਰ ਰਹੇ ਹਨ।
ਆਪ।
ਆਪ ਜੀ ਦਾ ਕੋਟਾ ਕੋਟ ਧੰਨਵਾਦ ਹੈ ਮਹਾਰਾਜ। ਕਰੋ ਕਿਰਪਾ, ਚੜ੍ਹਦੀ ਦੁਨੀਆ ਵਿੱਚੋਂ ਆਪ ਜੀ ਦੇ ਗੁਰਬਚਨਾਂ ਦਾ ਆਪਣਾ ਨਿਹਾਲ ਕਰੋ। ਸ੍ਰੀ ਸਾਹਿਬ ਨਾਲ ਉਹਨਾਂ ਹੋਇਆ ਨਾਮ ਬਤਾਓ ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਕੀ ਜੈ, ਕੀ ਜੈ, ਕੀ ਜੈ, ਕੀ ਜੈ, ਜੈ, ਕੀ ਜੈ, ਕੀ ਜੈ, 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 ਜੈ। ਸਤਿ ਸ੍ਰੀ ਅਕਾਲ।